Mark Carney ਕਹਿੰਦੇ ਕਿ ਸਾਨੂੰ ਟਰੂਡੋ 2.0 ਨਹੀਂ ਚਾਹੀਦਾ, ਸਾਨੂੰ ਉਹਦੀ ਰੈਪਲੀਕਾ ਨਹੀਂ ਚਾਹੀਦੀ। ਕਿਵੇਂ ਦੇਖਦੇ ਹੋ ਤੁਸੀਂ ਰੂਬੀ ਦੇ ਇਹਨਾਂ ਗੱਲਾਂ ਨੂੰ?
I was going to be honest with you, I was very disappointed with Ruby. First of all, our Liberal Party, we don't go negative like this, right? I found that disappointing as a Liberal.
Liberal Party ਦੇ ਲੀਡਰ ਵਾਂਗੂ ਲੜੀ ਜਾ ਰਹੀ ਹੈ ਜਾਂ ਤੁਹਾਨੂੰ ਲੱਗਦਾ ਕਿ ਰੂਬੀ ਜੋ ਨੇ ਉਹ ਆਪੋਜੀਸ਼ਨ ਦਾ ਰੋਲ ਨਿਭਾਉਂਦੇ ਹੋਏ ਨਜ਼ਰ ਆ ਰਹੇ?
I'll be honest with you, I got to be very honest with you. I was so disappointed. Maybe she should run for the Conservatives instead.
ਤੁਸੀਂ ਕਹਿ ਰਹੇ ਹੋ ਕਿ ਮੈਂ ਰੀ-ਇਲੈਕਸ਼ਨ ਨਹੀਂ ਕਰਾਂਗਾ, ਕਿਉਂ ਸਿਆਸਤ ਤੋਂ ਤੁਸੀਂ ਹੁਣ ਕਿਨਾਰਾ ਕਰ ਰਹੇ ਹੋ? ਸਾਡੇ ਨਾਲ ਮੌਜੂਦ ਨੇ Harjit Singh Sajjan, Minister federal government ਦੇ ਵਿੱਚ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਲਗਾਤਾਰ ਡੋਨਲਡ ਟਰੰਪ ਦੇ ਵੱਲੋਂ ਟੈਰਿਫਸ ਨੂੰ ਵਧਾਉਣ ਦੀ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਅੱਜ ਸਵੇਰੇ ਖਬਰ ਆਉਂਦੀ ਹੈ ਕਿ ਮਾਰਚ ਮਹੀਨੇ ਦੇ ਵਿੱਚ ਟੈਰਿਫਸ ਵਧਾਏ ਜਾਣਗੇ, ਪਰ ਹੁਣ ਫੇਰ ਉਹਨਾਂ ਦੇ ਚੀਫ ਸਪੋਕਸਪਰਸਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕੱਲ ਤੋਂ, ਯਾਨੀ 1 ਫਰਵਰੀ ਤੋਂ ਟੈਰਿਫਸ ਜੋ ਨੇ ਉਹ ਕੈਨੇਡਾ ਦੇ ਉੱਤੇ ਇੰਪੋਜ਼ ਕੀਤੇ ਜਾਣਗੇ। ਸੱਜਣ ਜੀ, ਬਹੁਤ ਬਹੁਤ ਸਵਾਗਤ ਹੈ red FM ਤੇ।
No, thank you for having us here.
ਜਦ ਤੋਂ ਡੋਨਲਡ ਟਰੰਪ ਦੇ ਵੱਲੋਂ ਅਹੁਦਾ ਸੰਭਾਲਿਆ ਗਿਆ ਔਰ ਉਸ ਤੋਂ ਪਹਿਲਾਂ ਤੋਂ ਹੀ ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ, ਹਰ ਰੋਜ਼ ਦੀ ਇਹ ਸੁਰਖੀਆਂ ਬਣੀਆਂ ਹੋਈਆਂ ਨੇ, 25% ਟੈਰਿਫ ਲਗਾਏ ਜਾ ਰਹੇ ਨੇ ਤੇ ਹੁਣ ਕਿਹਾ ਜਾ ਰਿਹਾ ਕਿ ਕੱਲ ਤੋਂ ਟੈਰਿਫ ਲੱਗ ਰਹੇ ਨੇ। ਤੁਹਾਡੀ ਸਰਕਾਰ ਇਸ ਦੇ ਲਈ ਕਿੰਨਾ ਕੁ ਤਿਆਰ ਹੈ?
Well, first of all, ਅਸੀਂ ਤਾਂ ਕਈ ਚਿਰ ਦੇ ਤਿਆਰ ਸੀਗੇ। ਪਹਿਲਾਂ ਜਦੋਂ ਪ੍ਰੈਜ਼ੀਡੈਂਟ ਟਰੰਪ ਜਦੋਂ ਫਰਸਟ ਟਾਈਮ ਇਲੈਕਟਡ ਹੋਏ ਸੀਗੇ, ਦੇਖੋ, ਮੈਂ ਤਿੰਨ ਵਾਰੀ ਉਹਨੂੰ ਮਿਲਿਆ। ਸ਼ੋਰ, ਇਹ ਚੈਲੰਜ ਤਾਂ ਹੈਗਾ, ਬਟ ਜਿਹੜੇ ਅਸੀਂ ਹੁਣ ਯੂਐਸ ਤੋਂ ਅਸੀਂ ਜਿਹੜੇ ਹੁਣ ਮਿਲਦੇ ਹੈਗੇ ਆ, ਉਹਨਾਂ ਨੂੰ ਵੀ ਪਤਾ ਹੈਗਾ ਜਿਹੜੇ ਟੈਰਿਫਸ, ਉਹ ਜੇ ਪ੍ਰੈਜ਼ੀਡੈਂਟ ਟਰੰਪ ਜੇ ਟੈਰਿਫਸ ਇੰਪੋਜ਼ ਕਰੂਗਾ, it's not just a challenge for our country, but ਉਹਨਾਂ ਲਈ, ਰਾਈਟ? ਸਾਡੀ ਜਿਹੜੀ ਇਕਨੋਮੀ ਹੈ ਸੋ ਇੰਟਰਕਨੈਕਟਡ, ਸੋ ਉਹਨਾਂ ਦੀ ਜਿਹੜੀ ਪ੍ਰਾਈਸਸ ਹੈ, they're going to go up. So President Trump might ਜਿਹੜਾ ਆਪਣਾ ਲੋਅਰ ਪ੍ਰਾਈਸਸ ਲਈ ਐਡਵੋਕੇਟ ਕੀਤੀ ਸੀ, but at the same time their prices are going to go up as well. Having said that, ਜਿਹੜਾ ਅਸੀਂ ਜਿੱਦਾਂ ਪਿਛਲੀ ਵਾਰੀ ਕੰਮ ਕੀਤੇ ਸੀਗਾ, ਹੁਣ ਵੀ ਕਰਦੇ ਸੀ। ਹੁਣ ਸਾਡੇ ਮਿਨਿਸਟਰ, ਸਾਡੇ ਬਿਜ਼ਨਸ ਲੀਡਰ ਸਾਰੇ ਹੁਣ ਗੱਲਬਾਤ ਕਰਦੇ ਹੈਗੇ ਆ ਟੂ ਮੇਕਿੰਗ ਸ਼ੋਰ that ਉਹਨਾਂ ਨੂੰ ਪਤਾ ਹੋਵੇ that ਅਸੀਂ ਕਿੱਦਾਂ ਕੰਮ ਆਪਣਾ ਕਰੀਏ। ਤੇ ਉਹਨਾਂ ਦੇ ਕੰਸਰਨਸ ਹੈਗੇ ਆ, ਸਾਡੇ ਵੀ ਕੰਸਰਨਸ ਹੈਗੇ ਆ, so we're addressing those lot of those issues, but just in case the tariffs aren't, we're fully ready to making sure that ਆਪਣੇ Canadian support ਕਰੋਗੇ, our especially industries and Pacifican ਜਿਹੜੀ ਹੁਣ at the will be headquarters here in Surrey, just like last time ਜਦੋਂ pandemic ਸੀਗਾ, we'll make sure that the right services be there for Canadians.
ਇਸ ਦੇ ਨਾਲ ਨਾਲ ਲਿਬਰਲ ਦੀ ਲੀਡਰਸ਼ਿਪ ਰੇਸ ਨੂੰ ਲੈ ਕੇ ਜਿਹੜੇ ਉਮੀਦਵਾਰ ਇਸ ਮੈਦਾਨ ਦੇ ਵਿੱਚ ਨੇ, ਉਹਨਾਂ ਦੇ ਵਿੱਚ ਵੀ ਇੱਕ ਆਪਣੀ ਜਦੋਜਹਿਦ ਲੱਗੀ ਹੋਈ ਹੈ ਔਰ ਖਾਸ ਤੌਰ ਦੇ ਉੱਤੇ ਜੇ ਆਪਾਂ ਪੰਜਾਬੀ ਕਮਿਊਨਿਟੀ ਦੀ ਗੱਲ ਕਰੀਏ ਤਾਂ Ruby Dhalla ਦੇ ਵੱਲੋਂ ਲਗਾਤਾਰ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਕਿ ਕਹਿੰਦੇ ਕਿ ਜਸਟਿਨ ਟਰੂਡੋ ਦੀ ਹੀ ਬਿਲਕੁਲ ਕਾਰਬਨ ਕਾਪੀ ਨੇ ਮਾਰਕ ਕਾਰਨੀ, ਕਹਿੰਦੇ ਕਿ ਸਾਨੂੰ ਟਰੂਡੋ 2.0 ਨਹੀਂ ਚਾਹੀਦਾ, ਸਾਨੂੰ ਉਹਦੀ ਰੈਪਲੀਕਾ ਨਹੀਂ ਚਾਹੀਦੀ। ਕਿਵੇਂ ਦੇਖਦੇ ਹੋ ਤੁਸੀਂ ਰੂਬੀ ਦੇ ਇਹਨਾਂ ਗੱਲਾਂ ਨੂੰ?
Well, I'll be honest with you. First of all, it's good to see that ਸਾਡੀ leadership race, everybody's a part of it. I was going to be honest with you, I was very disappointed with Ruby ਜਦੋਂ, first of all, our Liberal Party, we don't go negative like this, right? I found that disappointing as a Liberal. The second thing is, I'll be honest with you, When you look at Mark Carney and look at some other candidates, but I'm just going to give you an example of Mark Carney because the public knows that I'm supporting Mark. On the reputation ਦੇਖੋ, he was appointed by Prime Minister Harper during one of the most difficult financial crisis that we had. And no one can dispute that, right? And at the end of the day, Ruby can do the little political stuff and then realize is Canadians weren't ਦੇਖਦੇ ਨਹੀਂ ਹੈਗੇ, they don't want to see these political gimmicks happening. ਉਹ ਤਾਂ ਚਾਹੁੰਦੇ ਹੈਗੇ ਆ a person step forward, ਜਿਹਨਾਂ ਕੋਲ experience ਹੈਗਾ with the plan. And so we're having a leadership race, we'll have that, and then we'll eventually have an election and Canadians can choose.
ਲੱਗਦਾ ਕਿ ਉਹ ਲੀਡਰਸ਼ਿਪ ਰੇਸ ਜਿਹੜੀ ਹੈਗੀ ਆ, ਉਹ ਇੱਕ ਲੀਡਰ, ਲਿਬਰਲ ਪਾਰਟੀ ਦੇ ਲੀਡਰ ਵਾਂਗੂ ਲੜੀ ਜਾ ਰਹੀ ਹੈ ਜਾਂ ਤੁਹਾਨੂੰ ਲੱਗਦਾ ਕਿ ਰੂਬੀ ਜੋ ਨੇ ਉਹ ਆਪੋਜੀਸ਼ਨ ਦਾ ਰੋਲ ਨਿਭਾਉਂਦੇ ਹੋਏ ਨਜ਼ਰ ਆ ਰਹੇ?
I'll be honest with you, I got to be very honest with you. I was so disappointed. Maybe she should run for the Conservatives instead.
ਔਰ ਇਸ ਦੇ ਨਾਲ ਨਾਲ ਤੁਹਾਡੀ ਜੇਕਰ ਗੱਲ ਕਰੀਏ, ਇੱਕ ਦਹਾਕਾ ਸਿਆਸਤ ਦੇ ਵਿੱਚ ਲਗਾਉਣ ਤੋਂ ਬਾਅਦ ਕੀ ਕਾਰਨ ਰਹੇ ਕਿ ਤੁਹਾਡੇ ਵੱਲੋਂ ਰੀ ਇਲੈਕਸ਼ਨ ਦਾ ਜਿਹੜਾ ਹੈ ਉਹ ਕਾਲ ਨਹੀਂ ਦਿੱਤਾ ਗਿਆ? ਤੁਸੀਂ ਕਹਿ ਰਹੇ ਹੋ ਕਿ ਮੈਂ ਰੀ ਇਲੈਕਸ਼ਨ ਨਹੀਂ ਕਰਾਂਗਾ, ਕਿਉਂ ਸਿਆਸਤ ਤੋਂ ਤੁਸੀਂ ਹੁਣ ਕਿਨਾਰਾ ਕਰ ਰਹੇ ਹੋ?
No, first of all, ਮੈਂ ਸਾਰੇ ਦਾ ਧੰਨਵਾਦ ਕਰਨਾ ਚਾਹੁੰਦਾ that ਜਿਹੜੀ ਮੈਨੂੰ opportunity ਦਿੱਤੀ, especially in Vancouver South, but all across British Columbia and in Canada. But ਮੇਰਾ ਪਹਿਲਾਂ always plan ਸੀਗਾ that once if I get into politics, I wasn't going to go for a long, super long duration career ਨਹੀਂ ਬਣਾਉਣਾ ਚਾਹੁੰਦਾ ਸੀਗਾ। ਜਿਹੜੀਆਂ changes ਮੈਂ ਲਿਆਉਣਾ ਚਾਹੁੰਦਾ ਸੀਗਾ, I'm very proud that been able to ਆਪਣਾ ਜਿਹੜਾ ਆਪਣੀ ਜਦੋਂ ਮੈਂ ਆਪਣੀ ਕਮਿਊਨਿਟੀ ਦੇ ਕਹਿੰਦਾ, not just ਆਪਣੀ ਪੰਜਾਬੀ ਕਮਿਊਨਿਟੀ but overall ਆਪਣੀ ਜਿਹੜੀ from BC, right, ਜਿਹੜਾ ਆਪਣਾ ਵੌਇਸ ਹੈਗਾ, want to raise it. And I think ਦੇਖੋ, ਜਿਹੜੀ ਹੁਣ ਅੱਜ ਪੈਸੀਫਿਕ ਦੀ ਅਨਾਉਂਸਮੈਂਟ ਹੈਗੀ ਆ is a perfect example. ਜੇ ਤੁਸੀਂ ਇਕੱਠੇ ਹੋ ਕੇ ਆਪਣਾ ਵੌਇਸ ਰੇਜ਼ ਕਰੀਏ, you get the right resources. We've done that. But what I wanted to always do was go in and inspire the younger generation. And I'll be honest with you, that's what I feel most proud about, and having more younger people wanting to join. ਜੇ if I stay there, if I keep saying that, listen, I want to inspire the younger generation, but if I keep holding a spot, then what use is that?
ਕਿਉਂਕਿ ਅਕਸਰ ਇਹ ਮੰਨਿਆ ਜਾਂਦਾ ਕਿ ਪੋਲੀਟੀਸ਼ੀਅਨਸ ਆਪਣੀ ਕੁਰਸੀ ਛੱਡਦੇ ਨਹੀਂ ਹੈ, ਕੁਰਸੀ ਨਾਲ ਪਿਆਰ ਬਹੁਤ ਹੁੰਦਾ ਹੈ।
No, I mean, at the same time, everybody has their own decisions, right? ਇਹ ਹੈ ਕਿ ਮੇਰੀ decision, right? I wanted to inspire so that our younger generation will they can that look, I created a space. Hopefully, I've raised the voice and to inspire others, and ਹੁਣ others can come.
Future plans ਕੀ ਨੇ ਹਰਜੀਤ ਸੱਜਣ ਦੇ? ਰਿਟਾਇਰਮੈਂਟ ਪੋਲਿਟਿਕਸ ਤੋਂ ਲੈ ਰਹੇ ਹੋ, ਪਰ ਕਿਵੇਂ ਆਪਣੇ ਆਪ ਨੂੰ ਐਕਟਿਵ ਰੱਖੋਗੇ? ਕਿ ਬਾਹਰ ਬੈਠ ਕੇ ਵੀ ਪੋਲਿਟਿਕਸ ਦੇ ਉੱਤੇ ਨਜ਼ਰ ਰਹੂਗੀ ਜਾਂ ਇੱਕ ਤੁਸੀਂ ਕਹਿ ਸਕਦੇ ਹੋ ਕਿ ਸਪੋਰਟ ਸਿਸਟਮ ਬਣੋਗੇ ਕਿਸੇ ਹੋਰ ਦਾ?
And first of all, ਜਿਹੜੀ politics is just about having a voice, and my voice will always be there. ਆਪਣੀ ਕਮਿਊਨਿਟੀ ਦੇ ਜਿਹੜਾ ਆਪਣਾ ਸਪੋਰਟ ਜਦੋਂ ਚਾਹੀਦੀ ਹੈਗੀ, ਜੇ ਕੋਈ ਤਕਲੀਫ ਹੈ, ਮੈਂ always there to be support, because ਦੇਖੋ, ਮੈਨੂੰ ਵੀ ਕਿਸੇ ਨੇ ਮਦਦ ਕੀਤੀ ਜਦੋਂ ਛੋਟੇ ਹੁੰਦੇ ਸੀਗੇ।
But ਜਿਹੜੇ ਮੇਰੇ ਪਲਾਨਸ ਹੈਗੇ ਆ ਹੁਣ ਜਿਹੜੇ ਦੇਖੋ, ਜਦੋਂ ਮੈਂ ਮਿਲਟਰੀ ਸੀਗਾ, lot of deployments, being away from the family, and even in politics, my kids were young. ਹੁਣ ਫਰਸਟ ਐਂਡ ਫੋਰਮੋਸਟ ਉਹਨਾਂ ਨੂੰ ਟਾਈਮ ਦਈਏ, right, to our kids, and ਉਹਦੇ ਨਾਲ ਟਾਈਮ ਹੁਣ ਮੈਂ ਦੇਖੂੰਗਾ ਆਪਣੇ how I want to contribute. ਜਿਹੜੀ ਸੇਵਾ ਹੈਗੀ, I always will do ਸੇਵਾ। ਹਾਲੇ ਮੈਂ ਡਿਸਾਈਡ ਨਹੀਂ ਕੀਤਾ ਹੈਗਾ ਕਿੱਦਾਂ ਕਰੂੰਗਾ, but I will continue to make choices and decide where I'm going to make a difference. But rest assured, ਜਿਹੜੀ ਆਪਣੀ ਕਮਿਊਨਿਟੀ ਦੀ ਸੇਵਾ, they can always count on me.
ਮੇਰਾ ਅਖੀਰਲਾ ਸਵਾਲ, ਕਮਿਊਨਿਟੀ ਦੇ ਵਿੱਚ ਇੱਕ ਬਹੁਤ ਜ਼ਿਆਦਾ ਚਿੰਤਾ ਬਣੀ ਹੋਈ ਹੈ, ਬਹੁਤ ਸਾਰੀਆਂ ਇਨਸੀਡੈਂਟਸ ਇਹੋ ਜਿਹੇ ਹੋ ਰਹੇ ਨੇ, ਕ੍ਰਾਈਮ ਦੀ ਗੱਲ ਹੋ ਜਾਈਏ, ਲੋਕਾਂ ਦੇ ਘਰਾਂ ਦੇ ਉੱਤੇ ਸ਼ੂਟਿੰਗ ਹੋ ਰਹੀ ਹੈ, ਲੋਕ ਇਹ ਕਹਿ ਰਹੇ ਨੇ ਕਿ ਉਹ ਕੈਨੇਡਾ ਪਹਿਲਾਂ ਵਰਗਾ ਕੈਨੇਡਾ ਨਹੀਂ ਰਿਹਾ, ਅਸੀਂ ਕੈਨੇਡਾ ਛੱਡ ਕੇ ਜਾਣ ਨੂੰ ਜਿਹੜਾ ਹੈ ਮਜਬੂਰ ਹੋ ਗਏ ਹਾਂ। ਕੀ ਕਹਿਣਾ ਚਾਹੋਗੇ ਤੁਸੀਂ?
No, first of all, I would say that yes, ਜਿਹੜੀ challenges ਆਉਂਦੇ, but ਅਸੀਂ ਆਪਣੇ past ਦੇ ਵਿੱਚ ਜਦੋਂ ਦੇਖੋ, we always had ups and downs. So even ਜਦੋਂ ਮੈਂ ਛੋਟੇ ਹੁੰਦਾ ਸੀਗਾ, we had a little huge gang problem. We created a gang crime unit. When I became ਜਦੋਂ Vancouver Police, they had a huge spike with organized crime and gangs as well. Then we took action. So ਜਦੋਂ just like organized crime ਜਿਹੜਾ ਹੁੰਦਾ is like a business. ਉਹਨੇ adjust ਕਰਨਾ ਹੁੰਦਾ to make money and then violence gets created. We also have to adjust. But this is about making sure that ਆਪਣੀ ਜਿਹੜੀ ਬੜੇ police agencies ਨੂੰ ਉਹਨਾਂ right resources ਦਈਏ and then you take the appropriate action. Just because ਮੈਂ ਚੰਗੀ ਤਰ੍ਹਾਂ ਉਹਨਾਂ ਨੂੰ people who work there ਮੈਂ ਜਾਣਦਾ ਹੈਗਾ, I know it'll be well taken care of. And ਜਿਹੜੇ challenges ਹੈਗੇ ਆ, we do have to be mindful ਜਿਹੜਾ ਕਈ ਵਾਰੀ ਜਿਹੜਾ misinformation ਹੈਗਾ, and I'm also, because I run some of the intelligence agencies, ਜਦੋਂ ਮੈਂ ਕਈ ਵਾਰੀ ਦੇਖਦਾ ਹੁੰਦਾ ਹੈਗਾ, we know right in front of us social media that is absolutely fake, ਹੈ ਨਾ, but it gets passed around like news. So ਹੁਣ ਸਾਡੀ ਜਿਹੜੀ public ਉਹਨਾਂ ਥੋੜ੍ਹੀ we have to educate ourselves that ਜਿਹੜਾ ਸਭ ਕੁਝ ਦੇਖੀਏ, we have to question it. Our communities are safe, challenges ਤਾਂ ਹੈਗੇ ਆ, but just like in the past, ਆਪਣੇ ਜਿਹੜੇ put the right resources, we'll adjust and we'll deal with it.
ਬਹੁਤ ਬਹੁਤ ਧੰਨਵਾਦ ਹਰਜੀਤ ਜੀ ਗੱਲਬਾਤ ਦੇ ਲਈ। Thank you so much.
Thank you so much.
Red FM ਦੇ ਲਈ Gagandeep Singh ਦੀ ਰਿਪੋਰਟ।